ਹੈਲੋ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਤੇ ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਗੇ। ਜਿਨ੍ਹਾਂ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿਵੇਂ ਦੀ ਲੱਗੀ। ਤੇ ਲਓ ਜੀ, ਆਪਾਂ ਪਹੁੰਚੇ ਹੀ ਮੋਟਰ ਤੇ। ਤੇ ਇੱਧਰ ਸਭ ਤੋਂ ਪਹਿਲਾਂ ਆਪਾਂ ਚੈੱਕ ਕੀਤੀਆਂ ਤੋਰੀਆਂ ਤੇ ਮੈਂ ਆਖਣ ਡਈ ਕਿ ਅੱਜ ਸ਼ਾਮ ਨੂੰ ਟੁੱਟਣੀਆਂ, ਵੇਖਾਂ ਕਿੰਨੀਆਂ ਕੁ ਲੱਗੀਆਂ ਆ, ਕਿ ਵਾਹਵਾ ਲੱਗੀਆਂ, ਸ਼ਾਮ ਨੂੰ ਤੋੜਿਆ। ਜੇ ਸਰਜੂ ਤੇ ਨਾ ਤੋੜਾਂਗੇ ਤੇ ਪਰ ਤੋੜਨੀਆਂ ਪੈਣੀਆਂ, ਕਿਉਂਕਿ ਅੱਜ ਕੰਮ ਇੱਧਰ ਹੀ ਵੀ ਸਬਜ਼ੀ ਕੇਰਨ ਦੇ ਹੀ, ਅੱਜ ਸਬਜ਼ੀ ਕੇਰਨੀ ਸੀ ਤੇ ਅੱਜ ਇੱਧਰ ਵਾਹਵਾ ਹੀ ਕੰਮ ਕਰਨ ਵਾਲਾ। ਤੇ ਪਰ ਨਹੀਂ, ਸ਼ਾਮ ਨੂੰ ਤੋੜਨੀਆਂ ਹੀ ਪੈਣੀਆਂ ਵਾ। ਤੇ ਕੁਛ ਉੱਧਰਲੀ ਸਾਈਡ ਤੋਂ ਤੇ ਅਸੀਂ ਸਾਰੀਆਂ ਤੋਰੀਆਂ ਵਾਹਤੀਆਂ, ਵਾਹ ਕੇ ਤੇ ਫਿਰ ਹੁਣ ਇੱਧਰ ਆਪਾਂ ਕੁਛ ਮੇਥੀ, ਪਾਲਕ, ਧਨੀਆ ਇਹ ਬੀਜਾਂਗੇ। ਤੇ ਮੇਥੇ ਤੇ ਧਨੀਆ ਤੇ ਕੇਰਤੇ ਆ ਤੇ ਪਾਲਕ ਦਾ ਬੀਜ ਕੁਛ ਘਰ ਪਿਆ ਸੀ, ਉਹ ਮੈਂ ਲੈ ਕੇ ਆਈ ਆ ਹੁਣ। ਤੇ ਚਲੋ ਆਪਾਂ ਪਹੁੰਚਦੇ ਹਾਂ ਹੁਣ ਪੈਲੀ 'ਚ ਤੇ ਤੁਹਾਨੂੰ ਮੈਂ ਵਿਖਾਉਂਦੀ ਹਾਂ ਕਿ ਕਿੱਦਾਂ ਕਿੱਦਾਂ ਕੇਰਿਆ। ਅੱਗੇ ਤੇ ਆਪਾਂ ਜਿਹੜਾ ਨਾ ਵੀ ਵੱਟਾਂ ਪਾ ਕੇ ਤੇ ਚੁੰਡੀਆਂ ਨਾਲ ਲਾਉਂਦੇ ਹੁੰਦੇ ਸੀ ਹਨਾ, ਤੇ ਅਸੀਂ ਆ ਪਹਿਲੀ ਵਾਰੀ ਕੇਰਿਆ, ਨਹੀਂ ਤੇ ਅਸੀਂ ਵੀ ਅੱਗੇ ਨਾ ਵੱਟਾਂ ਪਾ ਪਾ ਕੇ ਚੁੰਡੀਆਂ ਨਾਲ ਲਾਉਣਾ ਬਹੁਤ ਮਿਹਨਤ ਸੀ। ਤੇ ਪਰ ਹੁਣ ਗਾਂਹ ਗਾਂਹ ਕੀ ਜਿਉਂ ਜਿਉਂ ਹਨਾ ਫਰਕ ਪੈਂਦਾ ਜਾਂਦਾ ਹੈ ਕਿ ਆਪਾਂ ਨੂੰ ਕਿ ਕੁਛ ਨਾ ਕੁਛ ਜਿਸ ਤਰ੍ਹਾਂ ਜਿਸ ਤਰ੍ਹਾਂ ਸੰਦ ਬਣਦੇ ਜਾਂਦੇ, ਉਸ ਤਰ੍ਹਾਂ ਸੁੱਖ ਮਿਲਦਾ ਜਾਂਦਾ ਆ। ਤੇ ਇਹ ਵੀ ਵਧੀਆ ਵਾ ਵੈਸੇ, ਖਰਚਾ ਤੇ ਇਹਦਾ ਹੈਗਾ ਜ਼ਰੂਰ ਵੱਧ, ਤੇ ਪਰ ਸਿਸਟਮ ਵਧੀਆ ਵਾ ਕਿ ਕੰਮ ਜਲਦੀ ਨਿਬੜ ਜਾਂਦਾ ਤੇ ਬੀ ਵੀ ਵੱਧ ਲੱਗਦਾ ਇਹਦੇ ਨਾਲੋਂ। ਤੇ ਚੁੰਡੀਆਂ ਨਾਲ ਤੇ ਜਾ ਹਨਾ ਵੀ ਲੱਗਣਾ ਤੇ ਜਾਂ ਇੱਦਾਂ ਲੱਗਣਾ ਕੇਰਨਾ। ਤੇ ਇਹ ਕਣਕ ਵਾਂਗੂ ਹੀ ਆ ਸਾਰਾ, ਇਹ ਇਸ ਤਰ੍ਹਾਂ ਹੀ ਆ ਜਿਸ ਤਰ੍ਹਾਂ ਕਣਕ ਕੇਰੀ ਦੀ, ਇਸ ਤਰ੍ਹਾਂ ਹੀ ਆ ਡਰਿਲ ਦਾ ਮੇਰੇ ਹਿਸਾਬ ਨਾਲ ਤੇ ਸਿਸਟਮ। ਤੇ ਮੈਨੂੰ ਤੇ ਇੱਦਾਂ ਦਾ ਹੀ ਲੱਗਾ, ਹੁਣ ਗਾੜੀ ਤੇ ਇਹਨਾਂ ਨੂੰ ਪਤਾ ਹੋਊਗਾ ਵੀ ਕੀ ਹਿਸਾਬ ਆ। ਤੇ ਬਹੁਤ ਵਧੀਆ ਲੱਗਾ। ਤੇ ਬਾਕੀ ਇਹ ਕਿ ਵੱਟਾਂ ਦੇ ਨਾ ਪਿੱਛੇ ਪਿੱਛੇ ਪੱਤਰੀ ਜਿਹੀ ਵੀ ਲੱਗੀ ਆ, ਉਹ ਨਾ ਵੱਟਾਂ ਦੇ ਉੱਤੇ ਪੱਧਰੀ ਕਰਦੀ ਆਉਂਦੀ, ਬੀਜ ਨੂੰ ਨੱਪ ਦਿੰਦੀ ਆ, ਜਿਸ ਤਰ੍ਹਾਂ ਵੀ ਉਹ ਤਰ੍ਹਾਂ ਨਹੀਂ ਨਿਕਲਦਾ। ਕੋਈ ਕੋਈ ਵੱਟ ਹੀ ਜਿਹੜੀ ਆ ਮੈਨੂੰ ਦਿਖੀ ਤੇ ਮੈਂ ਕਿਹਾ ਚੱਲ ਇੱਥੇ ਮੈਂ ਮਿੱਟੀ ਕਰ ਦਿੰਦੀ ਹਾਂ। ਬਾਕੀ ਤੁਹਾਨੂੰ ਮੈਂ ਪਿੱਛੋਂ ਵਿਖਾਊਂਗੀ ਸਾਰੇ, ਕਿ ਮੈਂ ਬੈਕ ਸਾਈਡ ਤੋਂ ਵੀ ਵਿਖਾਉਂਦੀ ਤੁਹਾਨੂੰ ਕਿ ਪੱਤਰੀ ਲੱਗੀ, ਬਹੁਤ ਵਧੀਆ ਸਿਸਟਮ ਆ ਕਿ ਪੱਧਰੀ ਕਰ ਦਿੰਦੀ ਆ। ਚਲੋ ਜੀ, ਮੈਂ ਤੁਹਾਨੂੰ ਜਿੱਦਾਂ ਜਿੱਦਾਂ ਵੀ ਹੁਣ ਕੰਮ ਹੁੰਦਾ ਉੱਦਾਂ ਉੱਦਾਂ ਵਿਖਾਈ ਜਾਂਦੀ ਹਾਂ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਵੇਂ ਦੀ ਲੱਗੀ ਤੁਹਾਨੂੰ ਇੱਦਾਂ। ਆ ਵੇਖੋ ਕਿੰਨੀਆਂ ਸੋਹਣੀਆਂ ਵੱਟਾਂ ਹਨਾ, ਪੱਧਰੀਆਂ ਪੱਧਰੀਆਂ ਜੀ ਇੱਦਾਂ। ਤੇ ਚਲੋ ਜੀ, ਦੱਸਿਓ ਕਮੈਂਟ ਕਰਕੇ ਜ਼ਰੂਰ। ਸਿਰ ਪੀੜ ਹੋਣ ਲੱਗ ਪਿਆ ਧੁੱਪੇ ਤੇ ਉਹ ਪਟਕਾ ਵਲੇਟਿਆ ਹੁਣ ਤੇ ਪਹਿਲਾਂ ਕੁਛ ਨਹੀਂ ਬੰਨ੍ਹ ਕੇ ਆਇਆ ਸਿਰ ਤੇ।
ਏਕਮ ਵੀ ਹੈਗਾ। ਇੱਥੇ ਇੱਕਦਮ ਆਵੇ ਢੇਰੀ ਕਰਤਾ। ਕਿੱਦਾਂ ਹੀ ਕਰਦੀ ਹੈ। ਉਤਰਾ ਪਿੱਛੇ ਪਿੱਛੇ ਮਿੱਟੀ ਵੀ ਪੈਂਦੀ ਆਉਂਦੀ ਹੈ ਨਾ ਵੱਟਾਂ ਦੇ। ਹੋਰ ਲੈ ਲੈਣਾ।
ਇਹ ਚੱਲ ਚੱਲ ਲਾ। ਬਸ ਨਾ ਮੇਰਾ ਕੀਤਾ ਕੀਤਾ ਚਲਾ ਦੇਣਾ।
ਐਦਾਂ ਥੋੜਾ। ਏਕਮ ਦਾ ਮੂੰਹ ਤੇ ਵੇਖ ਕਿੰਨਾ ਲਾਲ ਹੋਇਆ ਪਿਆ।
ਵੱਟ ਢੱਕ ਦੇ, ਵੱਟ ਢੱਕ ਦੇ ਨੀ।
ਨਾਲ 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 ਬੀ ਕੇਰੀ ਜਾਂਦੀ, ਨਾਲ ਨਾਲ ਮਿੱਟੀ।
ਆ ਵੱਟ ਢੱਕ ਦੇ, ਢੱਕ ਦੇ।
ਢੱਕ ਦਿੰਨੇ ਆ।
ਹਾਂ,
ਨਾਲ ਨਾਲ ਮਿੱਟੀ। ਕਈ ਕਈ ਥਾਂ ਨਹੀਂ ਢੱਕਿਆ ਹੋਇਆ। ਉੱਥੇ ਹੱਥਾਂ ਨਾਲ ਆਪ ਕਰਨਾ ਪੈਣਾ ਸਾਰਾ ਹੀ ਆ। ਬੀ ਰੁੜਨ ਦਿਆ ਵਾ। ਇਹ ਜਿਹੜਾ ਵੱਧ ਗਿਆ ਹੁਣ ਇਹ ਤੋੜੇ ਚ ਕੱਢ ਦੇਣਾ ਹੁਣ ਨੀ।
ਕੱਢਣਾ ਨਹੀਂ ਮੈਨੂੰ। ਇੱਕ ਇੱਕ ਡੱਬੇ ਚ ਪਾ।
ਆਹੋ, ਇਹਨੂੰ ਬੰਨ ਲੈਣ ਦੇ, ਖਲੋ ਜਾ ਪਰਾਂ ਉਹ ਇਹ।
ਆ ਨਾ ਥਾਂ।
ਤਿੰਨ ਕਿਲੋ ਕਨਾਲ ਦੀ।
ਏਕਮਦੀਪ ਬੇਟੇ ਨੂੰ ਵੇਖੋ ਕਿੰਨਾ ਪਸੀਨਾ।
ਪਾਲਕ।
ਇੱਧਰ ਆਪਾਂ ਪਾਲਕ ਬੀਜੀ ਸੀ ਤੇ ਪਾਲਕ ਤੋਂ ਵੀ ਜੇ ਛੋਟੀ ਛੋਟੀ ਆ ਤੇ ਗੰਦ ਬਹੁਤ ਜ਼ਿਆਦਾ ਇਹ 'ਚ ਹੋ ਗਿਆ। ਉਹ ਵੀ ਹੋ ਗਿਆ ਕਿ ਆਪਾਂ ਅੱਜ ਪਾਲਕ ਬੀਜੀ ਸੀ ਤੇ ਸਵੇਰੇ ਜਿਹੜੀ ਇਦਾਂ ਹੀ ਘੇਰੀ ਸੀ ਉਹ ਵੀ ਡਰਿਲ ਨਾਲ ਹੀ, ਤੇ ਰਾਤ ਮੀਂਹ ਪੈ ਗਿਆ ਤੇ ਪਾਣੀ ਜਿਹੜਾ ਮੀਂਹ ਦਾ ਹੀ ਆਇਆ ਤੇ ਬਾਅਦ ਵਿੱਚ ਦਿੱਤਾ ਗੰਦ ਬਹੁਤ। ਇਹ ਵੀ ਹੁਣ ਨਾ ਸੋਚਿਆ ਹੈ ਕਿ ਵਾਹ ਕੇ ਦੁਬਾਰਾ ਕੇਰ ਦਿੰਦੇ ਆ, ਕਿਉਂਕਿ ਗੰਦ ਪਟਾਉਣ ਤੇ ਵੀ ਨਾ ਜਿਹੜੀਆਂ ਦਿਹਾੜੀਆਂ ਬੜੀਆਂ ਲੱਗਣੀਆਂ ਤੇ ਗੰਦ ਮਰਨਾ ਨਹੀਂ ਇਸ ਤਰ੍ਹਾਂ ਹਨਾ ਦਵਾਈ ਨਾਲ। ਤੇ ਇਹ ਵਾਹ ਕੇ ਹੀ ਨਾ ਫੇਰ ਕੁਛ ਨਾ ਕੁਛ ਕੇਰ ਦਿੰਦੇ ਆ। ਆਵੇ ਬਹੁਤ ਜ਼ਿਆਦਾ ਹੀ ਗੰਦ ਉੱਗਾ ਆ, ਇਹ ਮੀਂਹ ਕਾਰਨ ਇਦਾਂ ਹੋ ਗਿਆ। ਇਹ ਪਾਲਕ ਤੇ ਬਹੁਤ ਸੋਹਣੀ ਹੋ ਗਈ ਸੀ। ਕਿਤੇ ਨਹੀਂ ਵੀ ਹੈਗਾ ਤੇ ਕਿਤੇ ਬਹੁਤ ਜ਼ਿਆਦਾ ਗੰਦ ਆ। ਵੇਖੋ ਇੱਥੇ ਤੇ ਏਦਾਂ ਵਾ ਤੇ ਆਹ ਵੱਟ ਤੇ ਫੇਰ ਕੁਛ ਨਹੀਂ ਹੈਗਾ, ਵੱਟ ਫੇਰ ਸਾਫ਼ ਆਵੇ। ਇੱਥੇ ਗੰਦ ਨਹੀਂ ਹੈਗਾ, ਪਾਲਕ ਹੀ ਆ। ਇਧਰੋਂ ਤੇ ਵਾਹਤੀ ਆ ਤੇ ਇੱਧਰ ਉਧਰ ਆਪਾਂ ਕੇਰੇ ਆ ਮੇਥੇ, ਮੇਥੇ ਤੇ ਪਾਲਕ। ਇੱਥੇ ਪਾਲਕ ਬੀਜਣ ਲੱਗੇ ਆ, ਉਧਰ ਮੇਥੇ ਬੀਜੇ ਆ। ਤੇ ਇਹ ਤੋਰੀਆਂ ਕੁਛ ਆਪਾਂ ਉਧਰੋਂ ਵੀ ਜਿਹੜੀਆਂ ਵੱਲਾਂ ਵੁੱਲਾਂ ਡਿੱਗੀਆਂ ਉਹ ਵੀ ਵਾਹ ਦਾਂਗੇ। ਤੇ ਇਧਰੋਂ ਤੇ ਤੋਰੀਆਂ ਵਾਹਤੀਆਂ, ਇੱਧਰ ਵੀ ਤੋਰੀਆਂ ਸੀ। ਤੇ ਇੱਧਰ ਹੁਣ ਪਾਲਕ ਕੇਰਨ ਲੱਗੇ ਆ।
ਤੁਸੀਂ ਗਾਰੇ ਨਾਲ ਲਿਬੜ ਗਈ।
ਚੁੱਕ ਲੈਣੀ ਤੇ ਨਾਲ ਨਾਲ ਕੇਰ ਕੇ ਨਾ ਨਾਲ ਹੀ ਆਪੇ ਮਿੱਟੀ ਪਾਈ ਜਾਂਦੀ। ਉਸ ਤਰ੍ਹਾਂ ਤੇ ਅਸੀਂ ਜਦੋਂ ਪਹਿਲਾਂ ਲਾਉਂਦੇ ਸੀ, ਪਹਿਲੀ ਵਾਰੀ ਕੇਰ ਕੇ ਇਦਾਂ ਬੀਜਣ ਦਾ, ਉਦਾਂ ਤੇ ਨਾ ਇਦਾਂ ਵੱਟਾਂ ਪਾ ਕੇ ਤੇ ਚੁੰਡੀਆਂ ਨਾਲ ਲਾਈ ਦੀ, ਕਿੰਨੇ ਕਿੰਨੇ ਦਿਨ ਲੱਗ ਜਾਂਦੇ ਹੁੰਦੇ ਸੀ ਇਦਾਂ ਚੁੰਡੀਆਂ ਲਾ ਕੇ ਕਿ ਵਿੱਚੋਂ ਸਾਹ ਲੈ ਲੈਣਾ, ਦੁਪਹਿਰੇ ਬਹਿ ਕੇ ਲਾਉਣੀ ਇਦਾਂ ਹੀ। ਤੇ ਐਰਕੀ ਪਹਿਲੀ ਵਾਰੀ ਜਿਹੜੀ ਇਸ ਤਰ੍ਹਾਂ ਕਰਨ ਦਾ, ਤੇ ਆਹ ਤੇ ਬੜੀ ਵਧੀਆ ਹੋ ਗਈ ਆ, ਕੇਰ ਕੇ ਬੀਜੀ ਸੀ। ਆਹ ਪਹਿਲਾਂ ਹੀ ਰਿਸਕ ਲਿਆ ਸੀ ਤੇ ਇਹ ਤੇ ਬਹੁਤ ਸੋਹਣੀ ਹੋ ਗਈ, ਬਸ ਮੀਂਹ ਨੇ ਕੰਮ ਖਰਾਬ ਕਰਤਾ। ਤੇ ਬਾਕੀ ਕੋਈ ਨੀ, ਵਾਹਿਗੁਰੂ ਜੋ ਵੀ ਕਰਦਾ ਚੰਗੇ ਲਈ ਕਰਦਾ, ਆਪਣੇ ਜੋ ਵੀ ਕਰਦਾ ਉਹ ਵਧੀਆ ਕਰਦਾ। ਇਹ ਮੀਂਹ ਦਾ ਕਰਕੇ ਇਦਾਂ ਹੋ ਗਿਆ। ਹੁਣ ਫੇਰ ਆਪਾਂ ਇਹ ਵਾਹ ਕੇ ਤੇ ਇੱਧਰ ਵੀ ਸਾਰੇ ਪਾਲਕ ਹੀ ਕੇਰਾਂਗੇ। ਏਕਮ ਨੇ ਅੱਜ ਸਾਡੇ ਨੇ ਬਹੁਤ ਜ਼ਿਆਦਾ ਕੰਮ ਕੀਤਾ।